ਤਿਆਰੀਆਂ ਚੱਲਦੀਆਂ ਪਈਆਂ ਸਾਡੇ parbhatferi ਦੀਆਂ। ਇਹ ਸਾਡੇ ਮਹਾਰਾਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ। ਤੇ ਇੱਧਰ ਦੇਖੋ ਭੁਜੀਆ ਬਣਾਉਣਾ, ਉਹਨਾਂ ਦੀ ਤਿਆਰੀਆਂ ਚੱਲਦੀਆਂ ਪਈਆਂ ਉਹਦੀ। ਲਾਈਟ ਲਾਈ।
ਕਿਹੜੀ ਲਾਵਾਂ? ਹੈ ਨਹੀਂ ਲਾਈਟ, ਹੈ ਨਹੀਂ ਲਾਈਟ।
ਆਹ ਭੁਜੀਆ ਬਣਾਉਣਾ।
ਮੈਂ ਆਪਣਾ ਕੱਪ ਪਰੇ ਰੱਖ।
ਆਹ ਲਿਫਾਫੇ ਭਰ ਹੁੰਦੇ ਆ। ਗਿਣੀ ਜਾਇਓ ਨਾਲ ਨਾਲ। ਆਹੋ, ਗਿਣੀ ਜਾਇਓ ਨਾਲ ਨਾਲ ਪੇਟੀਆਂ। ਇਹ ਲੱਗਣਾ ਵੱਡਾ ਨਿਸ਼ਾਨ। ਇੱਧਰ ਆ, ਮੇਰੀ ਗੱਲ ਸੁਣ। ਤੇਰਾ ਨਾਮ ਕੀ ਆ?
ਹਾਂਜੀ।
ਨਿਸ਼ਾਨ ਸਿੰਘ। ਸਿੱਧੂ ਮੂਸੇਵਾਲੇ ਦਾ ਗਾਣਾ ਆਉਂਦਾ ਕੋਈ? ਕਿਹੜਾ ਆਉਂਦਾ, ਸੁਣਾ।
ਤੇ ਤੱਤਾ ਮਾਰਦਾ ਤੇ ਤੇ ਤੱਤਾ ਮਾਰਦਾ ਤੇ ਆਂਦੀ ਆਂਦੀ ਆ ਤੇਰੇ ਦੀ ਦੁਨੀਆ ਦਾ ਆਂਦੀ ਆ ਆ ਰਿਹਾ ਤੇ ਟੁੱਟ ਰਿਹਾ ਅਤੇ ਰਮਰਾਨੀ ਰੇ।
ਵਧੀਆ ਜੀ। ਕਿੱਦਾਂ ਕਰਦਾ ਹੁੰਦਾ ਸਿੱਧੂ ਮੂਸੇਵਾਲਾ? ਇੱਦਾਂ ਕਰਕੇ, ਇੱਦਾਂ ਕਰਦਾ ਹੁੰਦਾ, ਦਿਖਾ। ਐ ਐ ਇੱਦਾਂ ਕਰਕੇ, ਐ ਐ। ਤੇ ਵਧੀਆ ਲੱਗਦਾ ਸਿੱਧੂ ਮੂਸੇਵਾਲਾ? ਹੈਂ? ਹੈਂ? ਹੁਣ ਕਿੱਥੇ ਗਿਆ?
ਹੈ ਨਹੀਂ।
ਹੈ ਨਹੀਂ? ਕਿੱਥੇ ਗਿਆ ਹੁਣ? ਹੈਂ?
ਉੱਥੇ ਆ।
ਉੱਥੇ ਕਿੱਥੇ?
ਇਹ ਆ ਵਾਲੇ ਫੋਨ ਤੇ ਨਹੀਂ ਆਉਂਦਾ।
ਆਂਦਾ ਨਹੀਂ?
ਆਉਂਦਾ ਨਹੀਂ।
ਫੇਰ ਕਿਹੜੇ ਤੇ ਆਂਦਾ?
ਵੱਡੇ ਫੋਨ ਤੇ ਆਉਂਦਾ।
ਵੱਡੇ ਫੋਨ ਤੇ ਆਂਦਾ। ਲੜੀਆਂ ਲੱਗ ਗਈਆਂ ਆ ਸਾਡੀਆਂ।
ਪਾਣੀ ਛਿੱਟੇ ਪੈਣੇ।
ਸਾਊਂਡ ਵੀ ਆ ਗਈ ਆ।
ਤੇ ਜਦ ਰੱਖਣੇ ਭਾਂਡੇ।
ਇਹ ਸਾਡੇ ਸਵੇਰੇ parbhatferi ਦੀ ਤਿਆਰੀ।
ਇੱਥੇ ਅੱਧੇ ਚੱਲ ਪਈਆਂ।
ਤੇ ਇੱਧਰ ਪਈ ਹੋਈ ਆ ਭਾਂਡੇ ਧੋਣ ਦੀ ਟੈਨਸ਼ਨ, ਭਾਂਡੇ ਕਿੱਥੇ ਧੋਣੇ ਆ?
ਕਹਿ ਕੇ ਆਂਦੀ ਸੌ ਰੁਪਏ।
ਦੁੱਧ ਕਿੱਥੋਂ ਲੈਣਾ?
ਦੁੱਧ ਉੱਥੋਂ ਲੈ ਕੇ ਆਉਣਾ ਢਿੱਲੋਂ ਦੇ।
ਚਲੋ ਫਿਰ।
ਜਿਹੜਾ ਉਰਲੇ ਪਾਸੇ ਵਾਲਾ, ਪਰਲੇ ਪਾਸੇ ਵਾਲੇ ਦਾ।
ਉਹਦੇ ਮੁਸਲਮਾਨ ਕੋਲ ਲੈਣਾ।
ਆਹੋ।
ਹਾਂ, ਚਲੋ ਫਿਰ।
ਆ ਲਾਗੇ ਸਾਊਂਡ ਵੀ ਲੱਗਿਆ ਤੇ ਆ ਗਿਆ ਸਾਊਂਡ ਦੀ ਲੜੀਆਂ ਵੀ ਫਿਕਸ ਹੋ ਗਈਆਂ। ਬਾਕੀ ਅੱਗੇ ਦਾ ਸਮਾਚਾਰ ਦੱਸਦੇ ਆ। ਲਓ ਜੀ, ਸਾਡੇ ਗੁਰੂਆਂ ਦੀ ਫੋਟੋ ਵੀ ਆ ਗਈ ਹੈ ਜੀ। ਬਾਬੇ ਜੀ ਬਹਿ ਗਏ ਆ ਕੇ।
ਚੰਗੀ ਤਰ੍ਹਾਂ ਚੱਕਰੀ ਘੁਮਾਈ ਗੁਰਾਂ ਨੇ, ਚੰਗੀ ਤਰ੍ਹਾਂ ਚੱਕਰੀ ਘੁਮਾਈ ਗੁਰਾਂ ਨੇ।
ਬਾਹਰ ਚੱਲਦੀ ਸੇਵਾ ਭਾਂਡਿਆਂ ਦੀ।
ਆਹ ਲਓ ਜੀ, ਰਾਤ ਨੂੰ ਰੱਜ ਕੇ ਰੌਣਕ ਲਾਤੀ ਹੈਗੀ। ਰਵਿਦਾਸ ਮਹਾਰਾਜ ਦੇ ਸ਼ਬਦ ਲਾ ਕੇ। ਆਹ ਸਾਡੇ ਸਾਰੇ ਬੈਠੇ ਆ ਗਲੀ ਵਾਲੇ ਤੇ ਨਾਲੇ ਸਾਡੇ ਆਪਣੇ ਘਰ ਦੇ। ਆਹ ਲਓ ਜੀ। ਤੇ parbhatferi ਆ ਗਈ ਹੈ ਜੀ ਸਾਰੀ। ਦੇਖੋ ਸੰਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਆ ਜਿਹੜੇ ਗੁਰੂ ਦੀ ਸੰਗਤ ਤੇ ਸੰਗਤ ਕਰਦੇ ਆ। ਅੱਜ
ਮਹਾਰਾਜ, ਠੀਕ ਠਾਕ ਜੀ, ਤੁਹਾਨੂੰ ਵੀ ਬਹੁਤ ਬਹੁਤ ਜੀ।
ਸੁਖਮੀਤ ਸਾਡੇ ਭਾਈ ਸਾਹਿਬ ਫੌਜੀ ਸਾਹਿਬ ਜੀ,
ਅੰਕਲ ਜੀ, ਕਿੱਦਾਂ ਜੀ?
ਉਹਨਾਂ ਦੇ ਸਾਹਿਬਜ਼ਾਦਾ ਪੰਮਾ ਜੀ ਔਰ ਬਿਜਲੀ ਤੋਂ ਵੱਧ ਬੀਬੀਆਂ ਦਾ ਪਿਆਰ ਸਤਿਕਾਰ ਆ, ਕਿਉਂਕਿ ਸ਼ਰਧਾ ਭਾਵਨਾ ਦੇ ਨਾਲ ਆਪਾਂ ਜੁੜੇ ਹੋਏ ਆ ਗੁਰੂ ਬਾਣੀ ਨਾਲ, ਗੁਰੂ।
parbhatferi ਚੱਲਦੀ ਪਈ ਆ, ਸੰਗਤਾਂ ਬੈਠੀਆਂ ਨੇ ਸਾਰੀਆਂ ਦੇ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈਂ ਹੋਏ ਸਹਾਇ, ਦਸਾਂ ਹੀ ਪਾਤਸ਼ਾਹੀਆਂ ਦੀ ਜੋਤ।
ਅਰਦਾਸ ਹੁੰਦੀ ਪਈ ਆ ਹੁਣ ਭਾਜੀ ਦੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਇਹਨਾਂ ਦਰਸ਼ਨ ਇਹਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀਸ ਦਿੱਤੇ, ਬੰਦ ਬੰਦ ਕਟਾਏ।
ਲਓ ਜੀ, parbhatferi ਸੰਗਤਾਂ ਦੇਖੀਆਂ ਨੇ। ਆਹੋ ਹਾਂ, ਦੇਤਾ ਸੀ ਸੰਗਤ।
ਤੇਰੇ ਘਰੇ ਹੋਏ ਭਰਾ। ਯਾਰ ਆਇਆ ਪਹਿਲੀ ਪ੍ਰਭਾਵਿਤ ਅੱਜ ਹੀ ਆਇਆ।
ਚੰਗਾ ਭਾਜੀ
ਕੀ ਹਾਲ ਜੀ? ਵਧੀਆ ਜੀ। ਉਹ ਬੰਟੀ ਕਿੱਦਾਂ?
ਜੀ। parbhatferi ਖਤਮ ਤੇ ਸਮਾਪਤੀ ਹੋ ਗਈ ਆ। ਸਮਾਨ ਇਕੱਠਾ ਹੋ ਗਿਆ ਜੀ ਸਾਡਾ ਸਾਰਿਆਂ ਦਾ। ਇਹ ਸਾਡਾ ਕੁੰਦਾ ਡੋਨ, ਅਵੀ ਡੋਨ।
ਚੁੱਲ੍ਹਾ ਬੜਾ ਵਧੀਆ ਚੱਲਿਆ ਯਾਰ। 5 ਮਿੰਟਾਂ ਚਾਹ ਬਣਾਤੀ ਇਹਨੇ ਚੁੱਲ੍ਹੇ। ਗਿਣਵੇਂ 5 ਮਿੰਟ ਲੱਗੇ।
ਵਧੀਆ ਹੋ ਗਿਆ ਪ੍ਰੋਗਰਾਮ, ਬਹੁਤ ਸੋਹਣਾ ਪ੍ਰੋਗਰਾਮ ਹੋ ਗਿਆ, ਸੰਗਤ ਵੀ ਖੁਸ਼ ਐਨ।
ਉਹ ਆ ਗਿਆ।
ਹੋਰ ਭਾਂਡਿਆਂ ਦਾ ਕੰਮ ਵੀ ਨਿਬੜ ਗਿਆ ਸਾਡਾ ਤਕਰੀਬਨ ਹੁਣ, ਤੇ ਜਨਰੇਟਰ ਵੀ ਛੱਡਿਆ ਜਾਂਦਾ ਵਾ। ਕਈ ਕੰਮ ਹੋ ਗਏ ਆ, ਬਸ ਸਾਨੂੰ ਟੈਂਟ ਰਹਿ ਗਿਆ ਲਾਉਣ ਨੂੰ, ਟੈਂਟ ਲਾ ਕੇ ਛੱਡ ਕੇ ਆਉਣਾ ਹੁਣ। ਠੀਕ ਹੈ ਜੀ, ਲਾਈਟਾਂ ਲੂਟਾਂ ਵੀ ਲਾ ਲਈਆਂ ਤਕਰੀਬਨ ਸਾਰੀਆਂ, ਥੋੜ੍ਹੀਆਂ ਜਿਹੀਆਂ ਰਹਿੰਦੀਆਂ।